ਦੋਸਤੋ, ਬਹੁਤ ਸਾਰੇ ਗਵੱਈਆਂ ਦਾ ਇਹ ਸਵਾਲ ਆਇਆ ਸੀ ਕਿ ਜਦੋਂ ਉਹ ਗਾਉਣ ਲੱਗਦੇ ਨੇ, ਉਹ ਭਾਵੇਂ ਸਟੇਜ ਤੇ ਹੋਵੇ ਚਾਹੇ ਰਿਹਰਸਲ ਵਿੱਚ ਹੋਵੇ, ਤਾਂ ਉਹਨਾਂ ਦੀ ਉੱਪਰ ਜਾ ਕੇ ਹਾਈ ਨੋਟਸ ਦੇ ਉੱਪਰ ਆਵਾਜ਼ ਜਿਹੜੀ ਉਹ ਕਰੈਕ ਹੋ ਜਾਂਦੀ ਹੈ, ਭਾਵ ਫਟ ਜਾਂਦੀ ਹੈ। ਤੇ ਉਹਦਾ ਹੱਲ ਇਹੀ ਹੈ ਕਿ ਇੱਕ ਤਾਂ ਤੁਸੀਂ ਇਹ ਚੈੱਕ ਕਰੋ ਕਿ ਤੁਸੀਂ 8 ਘੰਟਿਆਂ ਦੀ ਨੀਂਦ ਪ੍ਰੋਪਰ ਲੈ ਰਹੇ ਹੋ, ਉਹ ਵੀ ਰਾਤ ਦੇ ਸਮੇਂ। ਫਿਰ ਤੁਹਾਡੇ ਖਾਣ ਪੀਣ ਦੇ ਵਿੱਚ ਤਲੀਆਂ ਚੀਜ਼ਾਂ ਜਾਂ ਖੱਟੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਗਲੇ ਨੂੰ ਪ੍ਰਭਾਵਿਤ ਕਰਦੀਆਂ ਹੋਣ। ਸੋਲਿਡ ਖਾਣ ਤੋਂ ਬਾਅਦ, ਭਾਵ ਜਿਵੇਂ ਤੁਸੀਂ ਕੋਈ ਰੋਟੀ ਸਬਜ਼ੀ ਖਾਧੀ, ਉਸ ਤੋਂ ਬਾਅਦ ਤੁਸੀਂ ਪਾਣੀ ਨਹੀਂ ਪੀਣਾ। ਕੋਈ ਵੀ ਚੀਜ਼ ਸੋਲਿਡ ਜਿਹੜੀ ਤੁਸੀਂ ਖਾਧੀ ਹੈ, ਉਸ ਤੋਂ ਬਾਅਦ ਲਿਕੁਇਡ ਪ੍ਰੋਫਾਈਲ ਜਿਹੜਾ ਤੁਸੀਂ ਨਹੀਂ ਲੈਣਾ। ਤੀਸਰੀ, ਤੁਸੀਂ ਡੇਲੀ ਰਾਤ ਨੂੰ ਸੌਣ ਲੱਗਿਆਂ 3-4 ਮਿੰਟ ਜਿਹੜੀ ਹੈ ਉਹ ਸਟੀਮ ਲੈਣੀ ਸ਼ੁਰੂ ਕਰੋ, ਕਿਉਂਕਿ ਵੋਕਲ ਕੋਰਡਸ ਨੂੰ ਆਰਾਮ ਉਹੀ ਦੇ ਸਕਦੀ ਹੈ, ਉੱਥੋਂ ਤੱਕ ਸਟੀਮ ਹੀ ਪਹੁੰਚ ਸਕਦੀ ਹੈ। ਡੇਲੀ ਤੁਸੀਂ ਭੱਜੋ ਔਰ ਯੋਗਾ ਅਭਿਆਸ ਕਰੋ, ਜਿਹੜੇ ਬਰੀਥਿੰਗ ਐਕਸਰਸਾਈਜ਼ ਆ ਉਹ ਤੁਸੀਂ ਡੇਲੀ ਕਰਨੀਆਂ ਸ਼ੁਰੂ ਕਰੋ ਤੇ ਨਾਲ ਨਾਲ ਆਪਦਾ ਰਿਆਜ਼ ਇਸੇ ਤਰ੍ਹਾਂ ਹੀ ਜਾਰੀ ਰੱਖੋ। ਜੇ ਤੁਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਹੋ, ਤੁਹਾਨੂੰ ਠੀਕ ਗਲਤ ਦਾ ਹਜੇ ਨਹੀਂ ਪਤਾ ਰਿਆਜ਼ ਕਿਵੇਂ ਕਰਨਾ, ਤਾਂ ਕਿਸੇ ਉਸਤਾਦ ਕੋਲੇ ਸਿੱਖੋ ਜ਼ਰੂਰ। ਸਿੱਖਣ ਦੇ ਨਾਲ ਬਹੁਤ ਸਾਰੀਆਂ ਟੈਕਨੀਕਸ ਜਿਹੜੀਆਂ ਗਾਉਣ ਦੀਆਂ ਤੁਹਾਨੂੰ ਅੱਗੇ ਦੀ ਅੱਗੇ ਪਰਤ ਦਰ ਪਰਤ ਖੁੱਲਦੀਆਂ ਰਹਿੰਦੀਆਂ ਨੇ। ਜੇ ਇਹ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।